ਯੁੱਗ ਮੇਰੇ ਘਰ ਵਿੱਚ ਆਣ ਕੇ ਬੈਠੇ ਰਹੋ, ਮੈਂ ਤੇ ਮੇਰਾ ਪਰਿਵਾਰ ਤੁਹਾਡੀ ਸੇਵਾ ਕਰਾਂਗੇ। ਆਖਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਖਿਆ, ਮੂਲੇ, ਹੁਣ ਤੈਨੂੰ ਦਸਵੇਂ ਅਵਤਾਰ ਦੇ ਰੂਪ ਵਿੱਚ ਨਾਂਦੇੜ ਦੀ ਧਰਤੀ ਤੇ ਮਿਲਾਂਗੇ। ਦੀਨ ਦੁਨੀਆ ਦੇ ਮਾਲਕ ਦੇ ਚਰਨਾਂ ਵਿੱਚ ਬੈਠਾ ਹੋਇਆ ਹੈ। ਹਜ਼ੂਰ ਕੌਲ ਇਕਰਾਰ ਮੂਲੇ ਸੇਠ ਦੇ ਨਾਲ ਕਰ ਰਹੇ ਹੈ ਕਿ ਤੈਨੂੰ ਸਹਿ ਦੇ ਰੂਪ ਵਿੱਚੋਂ ਹੁਣ ਮੁਕਤੀ ਦੇ ਦੇਵਾਂਗੇ। ਨਾਂਦੇੜ ਦੀ ਧਰਤੀ ਹੋਏਗੀ ਔਰ ਸਹਿ ਦੇ ਰੂਪ ਵਿੱਚ ਤੂੰ ਹੋਵੇਂਗਾ। ਮੂਲੇ, ਉਦੋਂ ਵੀ ਕਿਤੇ ਭੱਜ ਕੇ ਓਹਲੇ ਨਾ ਹੋ ਜਾਵੀਂ ਝਾੜੀ ਦੇ, ਪਏ ਵਿੱਚ ਖਲੋ ਕੇ ਛਾਤੀ ਵਿੱਚ ਤੀਰ ਲਗਵਾ ਲਵੀਂ, ਤੈਨੂੰ ਮੁਕਤੀ ਦੇ ਦੇ।
ਆਖਰੀ ਦਮਾਂ ਤੇ ਜਦੋਂ ਮੂਲਾ ਹੋ ਗਿਆ ਘੁੱਟਦਾ ਜ਼ਬਾਨ ਨੂੰ, ਮੇਰੇ ਕੋਲੋਂ ਮਾਲਕਾ ਗੁਨਾਹ ਹੋ ਗਿਆ, ਬਖਸ਼ ਬੇਈਮਾਨ ਨੂੰ ਮੈਂ ਅੱਖੀਆਂ ਜਮਾ ਲਿਆ, ਕੀਤੀਆਂ ਦਾ ਫਲ ਮੈਂ ਗੁਰੂ ਜੀ ਪਾ ਲਿਆ।
ਜੈਸਾ ਕੋਈ ਬੀਜਦਾ ਤੇ ਤੈਸਾ ਵੱਢਦਾ ਇਸ ਸੰਸਾਰ ਮੇ। ਪਾਪਣ ਬਦੀ ਨੂੰ ਵਿਰਲਾ ਕੋਈ ਤਜਦਾ, ਦਿਨ ਰੈਣ ਚਾਰ ਮੇ। ਜਦ ਗਏ ਦੇ ਪਿੱਛੋਂ ਮੁਕਤੀ ਮਿਲੂਗੀ ਤੈਨੂੰ ਸਹਿ ਦੇ ਵਿੱਚੋਂ।
ਮੱਖੀ ਦੇ ਸਮਾਨ ਸ਼ਹਿਦ ਵਿੱਚ ਫਸਿਆ ਬਿਨਾਂ।